थाना बडाली आला सिंह की पुलिस ने मोटरसाइकिल चोरी करने वाले दो व्यक्तियों को गिरफ्तार किया है, जिनके पास से चोरी की पांच मोटरसाइकिलें भी बरामद की गई हैं। इस संबंध में जानकारी देते हुए डीएसपी बस्सी पठाना राजकुमार ने बताया कि उन्हें गुप्त सूचना मिली थी कि दो व्यक्ति फर्जी नंबर प्लेट लगाकर मोटरसाइकिल पर सवार होकर जा रहे हैं। जब पुलिस पार्टी द्वारा शक के आधार पर नाकाबंदी की गई तो मोटरसाइकिल पर सवार मंगत राम और गगनदीप सिंह चोरी की मोटरसाइकिल पर नबीपुर से बडाली आला सिंह की तरफ आ रहे थे, जिन्हें मोटरसाइकिल सहित गिरफ्तार कर लिया गया। डीएसपी राजकुमार ने बताया कि यह दोनों व्यक्ति चोरी करने के आदी हैं, जिनके पास से पांच मोटरसाइकिलें भी बरामद की गई। उन्होंने कहा कि कार्रवाई करते हुए इन्हें कोर्ट में पेश कर रिमांड लिया जाएगा। मीडिया से बातचीत करते हुए उन्होंने क्या कहा, सुने साहिब मार्कन की इस रिपोर्ट में।
ਥਾਣਾ ਬਡਾਲੀ ਦੀ ਪੁਲਿਸ ਪਾਰਟੀ ਨੂੰ ਇਸ ਹਰਦੀਪ ਸਿੰਘ ਨੂੰ ਇਤਲਾਹ ਮਿਲੀ ਸੀ ਕਿ ਥਾਣਾ ਏਰੀਏ ਦੇ ਮੰਗਤ ਰਾਮ ਭਗਤਪੁਰ ਦਾ ਰਹਿਣ ਵਾਲਾ ਹੈ ਤੇ ਗਗਨਦੀਪ ਸਿੰਘ ਬਡਾਲੀ ਵਾਲਾ ਸਿੰਘ ਦਾ ਰਹਿਣ ਵਾਲਾ। ਇਹ ਦੋਵੇਂ ਅ, ਮੋਟਰਸਾਈਕਲ ਚੋਰੀ ਕਰਨ ਦੇ ਆਦੀ ਨੇ ਤੇ ਹੁਣ ਵੀ ਇਹ ਚੋਰੀਸ਼ੁਦਾ ਮੋਟਰਸਾਈਕਲ ਤੇ ਜਾਲੀ ਨੰਬਰ ਲਗਾ ਕੇ ਘੁੰਮ ਰਹੇ ਨੇ। ਤਾਂ ਜਿਸ ਤੇ ਪੁਲਿਸ ਪਾਰਟੀ ਨੇ ਇਸ ਹਰਦੀਪ ਸਿੰਘ ਨੇ ਨਾਕਾਬੰਦੀ ਕੀਤੀ ਤੇ ਇਹਨਾਂ ਦੋਹਾਂ ਨੂੰ ਜਿਹੜਾ ਹੈਗਾ ਜਾਲੀ ਨੰਬਰ ਲਾਇਆ ਹੋਇਆ ਚੋਰੀਸ਼ੁਦਾ ਮੋਟਰਸਾਈਕਲ ਸਮੇਤ ਗ੍ਰਿਫਤਾਰ ਕੀਤਾ ਤੇ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਤੇ ਦੌਰਾਨੇ ਤਫਤੀਸ਼ ਤੇ ਪੁੱਛਗਿੱਛ ਅੱਜ ਇਹਨਾਂ ਤੋਂ ਚਾਰ ਚੋਰੀ ਕੀਤੇ ਇਹਨਾਂ ਤੋਂ ਇਹਨਾਂ ਵੱਲੋਂ ਚੋਰੀ ਕੀਤੇ ਚਾਰ ਮੋਟਰਸਾਈਕਲ ਹੋਰ ਬਰਾਮਦ ਕੀਤੇ ਨੇ। ਹੁਣ ਤੱਕ ਅਸੀਂ ਪੰਜ ਮੋਟਰਸਾਈਕਲ ਬਰਾਮਦ ਕਰ ਚੁੱਕੇ ਹਾਂ ਤੇ ਇਹਨਾਂ ਨੂੰ ਹੁਣ ਪੇਸ਼ ਅਦਾਲਤ ਕੀਤਾ ਜਾਊਗਾ, ਇਹਨਾਂ ਦਾ ਪੁਲਿਸ ਰਿਮਾਂਡ ਲਿਆ ਜਾਊਗਾ ਜੀ। ਤੇ ਉਹ ਪੁਲਿਸ ਰਿਮਾਂਡ ਦੌਰਾਨ ਹੋਰ ਪੁੱਛਗਿੱਛ ਕੀਤੀ ਜਾਊਗੀ ਤੇ ਅੱਗੇ ਜਿਵੇਂ ਤਫਤੀਸ਼ ਹੋਊ ਜਾਂ ਬਰਾਮਦਗੀ ਹੋਊ, ਤੁਹਾਨੂੰ ਦੱਸ ਦਵਾਂਗੇ।
ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਹਾਂਜੀ, ਜਿਹੜਾ ਭਗਤ ਰਾਮ ਅ, ਮੰਗਤ ਰਾਮ ਹੈ, ਦੋਸ਼ੀ ਮੰਗਤ ਰਾਮ ਹੈ, ਇਹਦੇ ਤੇ ਤਿੰਨ ਚੋਰੀ ਦੇ ਮੁਕੱਦਮੇ ਦਰਜ ਨੇ, ਇੱਕ ਐਕਸਾਈਜ਼ ਐਕਟ ਦਾ ਮੁਕੱਦਮਾ ਦਰਜ ਹੈ।